ਹਾਂਜੀ, ਯੰਗ ਇਨੋਵੇਟਿਵ ਫਾਰਮ ਗਰੁੱਪ ਦੇ ਕਿਸਾਨ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ 000 Seeding ਦੇ ਨਾਲ ਅੱਜ ਕਣਕ ਦੀ ਜਿਹੜੀ ਉਹ ਬਿਜਾਈ ਕਰ ਰਹੇ ਆ ਤੇ ਨਾਲ ਹੀ ਝੋਨੇ ਦੀ ਕਟਾਈ ਦੇ ਨਾਲ ਹੀ ਇਹਦੀ ਬਿਜਾਈ ਚੱਲ ਰਹੀ ਆ। ਅੱਜ 21 ਅਕਤੂਬਰ 2025, ਪਰ ਇਹਨੂੰ ਪਾਣੀ ਜਿਹੜਾ, ਪਾਣੀ ਆਪਾਂ ਘੱਟੋ ਘੱਟ ਵੀ ਤੇ ਹਾਲੇ 4 ਦਿਨ ਠਹਿਰ ਕੇ ਲਾਵਾਂਗੇ। ਤੇ ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਯੰਗ ਇਨੋਵੇਟਿਵ ਫਾਰਮ ਗਰੁੱਪ ਵੱਲੋਂ ਤੇ ਨਾਲ PAU Ludhiana ਵੱਲੋਂ ਟ੍ਰਿਪਲ ਸੀਡਿੰਗ ਕੰਬਾਈਨ ਦੇ ਨਾਲ ਜਿਹੜੀ ਆ ਕਣਕ ਦੀ ਅੱਜ ਬਿਜਾਈ ਹੋ ਰਹੀ ਆ। ਉਧਰ ਕਣਕ ਦੀ ਕਟਾਈ, ਝੋਨੇ ਦੀ ਕਟਾਈ ਦੇ ਨਾਲ ਹੀ ਕਣਕ ਦੀ ਬਿਜਾਈ ਜਿਹੜੀ ਚਾਲੂ ਆ। ਅੱਜ 21 ਅਕਤੂਬਰ 2025 ਆ, 5-4 ਦਿਨ ਅਗੇਤੀ ਹੈ ਸਾਡੀ ਇਹ ਕਣਕ, ਪਰ ਬਿਜਾਈ ਸਾਡੀ ਉਦੋਂ ਹੀ ਮੰਨੀ ਜਾਊਗੀ ਜਦੋਂ ਅਸੀਂ ਇਸ ਨੂੰ ਪਾਣੀ ਲਾਵਾਂਗੇ। ਆਪਾਂ ਪਾਣੀ ਇਹਨੂੰ 26 ਅਕਤੂਬਰ ਤੋਂ ਬਾਅਦ ਜਿਹੜਾ ਵਾ ਉਹ ਲਾਉਣਾ ਤੇ ਉਹਦੇ ਨਾਲ ਸਾਡਾ ਜਿਹੜਾ ਇਹ ਬਿਜਾਈ ਉਦੋਂ ਤੋਂ ਮੰਨੀ ਜਾਵੇਗੀ। ਸੋ ਅੱਜ ਇਹ ਬਿਜਾਈ ਸ਼ੁਰੂ ਕੀਤੀ ਆ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। PAU ਨੇ ਇੱਕ ਡਰਿੱਲ ਲਾਈ ਕੰਬਾਈਨ ਦੇ ਉੱਤੇ, ਉਹ ਦੋ ਤਿੰਨ ਸ਼ਿਕਾਰ ਕਰਦੀ ਇਕੱਠੇ। ਜਿੱਦਾਂ ਕਹਿੰਦੇ ਇੱਕ ਤੀਰ ਤੇ ਦੋ ਸ਼ਿਕਾਰ। ਆਹ ਕੰਬਾਈਨ ਆ, ਇੱਕ ਤੀਰ ਨਾਲ ਮੈਨੂੰ ਲੱਗਦਾ ਪੰਜ ਛੇ ਸ਼ਿਕਾਰ ਕਰਤੇ ਆ ਜੀ ਇਹਨੇ ਇਕੱਠੇ। ਕਿਆ ਕਾਢ ਆ! ਕੰਬਾਈਨ ਚੱਲਣ ਡਈ ਆ, ਕਣਕ ਦੀ ਬਿਜਾਈ ਨਾਲ ਹੋਣ ਡਈ ਆ, SMS ਨਾਲ ਪਰਾਲੀ ਪੈਣ ਡਈ ਆ ਤੇ ਕੋਈ ਵਾਹੁਣ ਦੀ ਲੋੜ ਨਹੀਂ ਤੇ ਨਾਲ ਹੀ ਦਾਣੇ ਪਾਉਣ ਡਈ ਆ ਟਰਾਲੀ ਜੀ। ਕਿਆ ਬਾਤ ਆ ਜੀ। ਕਦੇ ਕਦੇ ਹਾਸਾ ਵੀ ਆਉਂਦਾ, ਫੇਰ ਸੋਚੀਦਾ ਵੀ ਇਹ ਵੇਂਹਦਿਆਂ ਵੇਂਹਦਿਆਂ ਹੀ ਇਹ ਕਿੰਨਾ ਮਤਲਬ ਯੁੱਗ ਬਦਲ ਗਿਆ। ਪਹਿਲਾਂ ਕਹਿੰਦੇ ਸੀ ਦੱਬ ਕੇ ਵਾਹ ਤੇ ਰੱਜ ਕੇ ਖਾ, ਹੁਣ ਕਹਿੰਦੇ ਆ ਤਕਨੀਕ ਨਾਲ ਵਾਹ ਤੇ ਰੱਜ ਕੇ ਖਾ।
ਇਹ ਗੁਰੂ ਸਾਹਿਬ ਦੀ ਦਾਤ ਆ ਜੀ। ਚਲੋ, ਜੇ ਕਿਸੇ ਨੂੰ ਚੰਗੀ ਲੱਗੇ ਤੇ ਜ਼ਰੂਰ ਏਦਾਂ ਬਿਜਾਈ ਕਰਾਓ ਜੀ, ਜੇ ਨਹੀਂ ਤੇ ਦੇਖ ਜਿਓ ਕਿਤੇ ਨਾ ਕਿਤੇ ਲੰਘਦੇ ਆਉਂਦੇ ਮੇਰਾ ਵੀਰ। ਐਡਰੈਸ ਤੁਹਾਨੂੰ PAU ਤੋਂ ਮਿਲ ਜਾਣਾ, ਤੁਸੀਂ ਜਦੋਂ ਮਰਜ਼ੀ ਆਓ ਦੇਖੋ। 2 ਕੁ ਮਹੀਨੇ ਤੇ ਘਰੋਂ ਗਾਲਾਂ ਹੀ ਪੈਣੀਆਂ, ਉਹ ਤੋਂ ਬਾਅਦ ਥੋੜ੍ਹਾ ਜਿਹਾ ਠੀਕ ਹੋਣਾ ਤੇ ਫਿਰ ਜਦੋਂ ਐਂਡ ਹੋਣਾ ਉਹ ਗਾਲਾਂ ਗੂਲਾਂ ਸਾਰੀਆਂ ਭੁੱਲ ਜਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਜੀ ਕੰਬਾਈਨ ਨਾਲ ਕਣਕ ਬੀਜਣ ਵਾਲਾ ਡਰਿੱਲ, ਅੱਗੇ ਅੱਗੇ ਕੰਬਾਈਨ ਕਟਾਈ ਕਰਦੀ ਆ, ਇਹ ਡਰਿੱਲ ਲੱਗੀ ਆ, ਪ੍ਰੋਪਰ ਦਾਣੇ ਕਿਰਦੇ ਆ। ਜਦੋਂ ਬੈਕ ਆਉਂਦੀ ਆ ਉਦੋਂ ਇਹ ਸਿਸਟਮ ਲੱਗਾ, ਬੈਕ ਦਾਣੇ ਨਹੀਂ ਕਿਰਦੇ ਔਰ ਵਧੀਆ SMS ਨਾਲ ਪਿੱਛੇ ਮਤਲਬ ਮਾਲ ਪਾ ਰਹੀ ਆ। ਤੁਹਾਨੂੰ ਇਹ ਵੀ ਵਿਖਾਉਂਦੇ ਆ ਜੀ, ਬੈਕ ਆਉਂਦੀ ਆ ਹੁਣ, ਹੁਣ ਖਲੋਤੀ ਆ, ਹੁਣ ਘੁੰਮਦੀ, ਸਾਰੀ ਡਰਿੱਲ ਖੜ੍ਹੀ ਆ, ਹੁਣ ਚੱਲਦੀ ਆ, ਦਾਣੇ ਸ਼ੁਰੂ ਹੋ ਗਏ। ਔਰ ਕੱਲਾ ਕੱਲਾ ਦਾਣਾ ਮਤਲਬ ਕਿਰ ਲਿਆ। ਬਹੁਤ ਹੀ ਵਧੀਆ ਤੇ ਬਹੁਤ ਹੀ ਸੌਖਾ ਤਰੀਕਾ। ਝੋਨਾ ਤਾਂ ਠੀਕ ਥੋੜ੍ਹਾ ਜਿਹਾ ਸਾਡਾ ਲੇਟ ਹੋ ਗਿਆ, ਪਰ ਇਹ ਆ ਵੀ ਕਣਕ ਸਾਡੀ ਹੁਣ ਮੱਕੀ ਆ, ਦੋਵਾਂ ਦਿਨਾਂ ਨੂੰ ਪਾਣੀ ਲਾ ਕੇ ਗਾਲ ਲਈਏ, ਚੌਵਾਂ ਨੂੰ ਲਾ ਲਈਏ। ਪਿੱਛੇ SMS ਦੇਖੋ ਬਰਾਬਰ ਸਾਰੇ ਪਾਉਣ ਡਿਆ ਸੀ ਸਾਰਾ ਜਿੰਨਾ ਹੈਗਾ ਨਾ ਉੱਥੇ ਪਰਾਲੀ ਜਿੰਨੀ ਜ਼ਰੂਰਤ ਆ ਓਨਾ ਮਤਲਬ ਬਰਾਬਰ ਪਰਾਲੀ ਪਾਉਣ ਡਿਆ। ਇਹਦੇ ਨਾਲ ਝਾੜ ਦਾ ਵੀ ਫਰਕ ਪਊਗਾ। ਪਿਛਲੇ ਸਾਲ ਤੇ ਥੋੜ੍ਹੀ ਜਿਹੀ ਬੀਜੀ, ਇਸ ਵਾਰ ਵਾਹਵਾ ਹੀ ਜਿੰਨਾ ਕੁ ਵੱਧ ਤੋਂ ਵੱਧ ਕੋਸ਼ਿਸ਼ ਆ ਵੀ ਆਹ ਚੱਕ ਬੀਜ ਹੀ ਦਿਆਂਗੇ।